ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤਾਂ ਕਰਦੇ ਆਪਾਂ ਅੱਜ ਦਾ ਬਲੌਗ ਸ਼ੁਰੂ। ਬਲੌਗ ਸ਼ੁਰੂ ਕਰ ਰਹੇ ਸਵੇਰੇ ਸਵੇਰੇ, ਮੱਝਾਂ ਨੂੰ ਪਾਣੀ ਪਿਆਉਣ ਲੱਗੇ ਹੋਏ ਆ। ਤਾਂ ਅੱਜ ਆਪਾਂ ਜਾਵਾਂਗੇ ਪਟਿਆਲੇ। ਪਟਿਆਲੇ ਕਿਉਂ ਜਾ ਰਹੇ ਆਂਗੇ, ਦੱਸਦਾ ਮੈਂ ਤੁਹਾਨੂੰ, ਵੇਟ। ਹਾਂਜੀ, ਅਸੀਂ ਚੱਲੇ ਅੱਜ ਪਟਿਆਲੇ। ਪਟਿਆਲੇ ਕਿਉਂਕਿ ਪਹਿਲਾਂ ਤਾਂ ਆਇਆ ਸੀਗਾ ਵੱਡਾ ਵੀਰਾ ਬਾਹਰੋਂ, ਤੇ ਹੁਣ ਆਇਆ ਹੋਇਆ ਛੋਟਾ। ਪਰਸੋਂ ਚੌਥੇ ਆਇਆ ਰਾਤ ਨੂੰ ਗਿਆਰਾਂ ਵਜੇ, ਸਰਪ੍ਰਾਈਜ਼ ਦਿੱਤਾ, ਕਿਸੇ ਨੂੰ ਨੀ ਦੱਸਿਆ ਹੈਗਾ, ਬੱਚਿਆਂ ਨੂੰ ਲੈ ਕੇ ਆਇਆ ਹੈਗਾ। ਤੁਹਾਨੂੰ ਅੱਜ ਚੱਲਦੇ ਆ ਸਾਰਾ, ਅਸੀਂ ਚੱਲਿਆਂਗੇ, ਫੈਮਿਲੀ ਸਾਡੀ ਸਾਰੀ ਮਿਲਣ ਉਹਨਾਂ ਨੂੰ, ਤਾਂ ਦਿਖਾਵਾਂਗੇ ਤੁਹਾਨੂੰ ਵੀ। ਹੁਣ ਅਸੀਂ ਲੱਗੇ ਆ ਕੰਮ ਧੰਦਾ ਨਿਮੇੜਨ, ਵੀ ਕੰਮ ਧੰਦਾ ਨਿਮੇੜ ਕੇ ਚੱਲਦੇ ਆ ਫਿਰ ਤਿਆਰ ਹੋ ਕੇ ਅਸੀਂ। ਹਾਂਜੀ, ਆ ਦੇਖੋ ਜਿੰਨੇ ਆਪਾਂ ਨੇ ਬੇਲਾਂ ਲਾਈਆਂ ਤੀਆਂ, ਮਿਰਚਾਂ ਦੇ ਪੇਡੇ ਲਾਏ ਤੇ ਟਮਾਟਰਾਂ ਦੇ ਪੇਡੇ ਲਾਏ ਤੇ ਕੱਕੜੀਆਂ ਦੀਆਂ ਵੇਲਾਂ, ਕੱਦੂਆਂ ਦੀਆਂ ਵੇਲਾਂ, ਤਰਬੂਜ ਦੀਆਂ ਵੇਲਾਂ ਸਾਰੀਆਂ ਚੱਲ ਪਈਆਂ। ਚੌਲਿਆਂ ਦੇ ਦੇਖ ਬੂਟੇ ਲਾਏ ਸੀਗੇ, ਇੱਕ ਵੀ ਵੇਲ ਨਹੀਂ ਸੁੱਕੀ ਹੈਗੀ, ਇੱਕ ਵੀ ਨਾ ਪੇਡਾ ਮਿਰਚਾਂ ਦਾ ਸੁੱਕਿਆ, ਕੋਈ ਕਾਸੇ ਦਾ ਨਹੀਂ ਸੁੱਕਿਆ, ਸਾਰੇ ਚੱਲ ਪਏ। ਚੀਜ਼ ਵਧੀਆ ਲਿਆਉਣ ਦਾ ਫਾਇਦਾ ਤਾਂ ਹੈਗਾ, ਬਾਕੀ ਗਾਹਾਂ ਫਲ ਲੱਗੂਗੇ ਜਦੋਂ ਉਦੋਂ ਦੇਖਾਂਗੇ, ਪਰ ਸਾਰੇ ਚੱਲ ਪਏ, ਹਲਦੀ ਘੜੀ ਕੋਈ ਨਹੀਂ ਸੁੱਕਿਆ ਹੈਗਾ। ਦੇਖੋ ਸਾਰੇ ਹਰੇ ਭਰੇ ਖੜੇ ਨੇਗੇ।
ਹਾਂਜੀ, ਆਪਾਂ ਮੱਝਾਂ ਮੁੱਝਾਂ ਦਾ ਨਿਬੇੜ ਕੇ ਤਿਆਰ ਹੋ ਗਏ, ਤਾਂ ਆਪਾਂ ਜਾਣਾ ਪਟਿਆਲੇ, ਤੁਹਾਨੂੰ ਪਤਾ ਹੀ ਹੈ। ਤਾਂ ਮੱਝਾਂ ਮੁੱਝਾਂ ਦਾ ਨਿਬੇੜ ਕੇ ਤਿਆਰ ਹੋ ਗਏ, ਤਾਂ ਬਾਕੀ ਡੈਡੀ ਹੋਰੀ ਤਿਆਰ ਹੋ ਰਹੇ ਨੇ, ਬੂਟ ਬਾਟ ਰਹਿ ਗਏ ਪਾਉਣੇ, ਬਸ ਉਹ ਪਾ ਰਹੇ ਨੇ। ਤਾਂ ਮੈਂ ਆ ਕੇ ਵੇਖਿਆ ਸੀ ਗੱਡੀ 'ਚ, ਮੈਂ ਚੱਲ ਬਲੌਗ ਬਣਾ ਲੈਣਾ। ਤੇ ਆਹ ਤੀਗਾ ਦੁੱਧ, ਦੁੱਧ ਵੀ ਧਰ ਲਿਆ ਉਹਨਾਂ ਵਾਸਤੇ, ਉਹਨਾਂ ਨੇ ਕਿਹਾ ਸੀਗਾ। ਤੇ ਆ ਪਿਆ ਧਨੀਆ, ਮੇਥੀ। ਤਾਂ ਤਿਆਰ ਹੋਣ ਲੱਗ ਰਹੇ ਨੇ, ਤਿਆਰ ਹੋਣ ਲੱਗ ਰਹੇ ਨੇ, ਫਿਰ ਆਪਾਂ ਚੱਲਾਂਗੇ, ਦਿਖਾਵਾਂਗੇ ਤੁਹਾਨੂੰ ਵੀ। ਨਾਲ ਨਾਲ ਜੁੜੇ ਰਹੋ ਬਲੌਗ ਦੇ ਨਾਲ। ਜਿਹੜੇ ਜਿਹੜੇ ਨਵੇਂ ਵੀਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਚੱਲਦੇ ਹੁਣ ਆਪਾਂ।
ਤਾਂ ਮਿਰਜ਼ਾਪੁਰ ਵਾਲਾ।
ਯਾ ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੇ ਸਾਰੇ?
ਹਾਂ।
ਆਏ ਹਾਏ, ਕੁੱਤਾ ਸਾਨੂੰ ਦੇਖ ਕੇ ਪਿੱਛੇ ਪੈ ਗਿਆ ਜੀ।
ਡਰਾਈਵਰ ਬੜਾ ਕੱਬਾ ਹੈ ਵੀ ਡਰਾਈਵਰ ਹੈ। ਇਧਰ ਜੋਤੀ। ਆਪਾਂ ਸਮਾਨ ਇਹ ਬੱਚਿਆਂ ਦੇ ਵਾਸਤੇ ਖੇਡਣ ਲੈਣ ਵਾਸਤੇ ਰੁਕੇ ਆ, ਤਾਂ ਚੱਲਦੇ ਹੁਣ ਦੁਕਾਨ 'ਚ।
ਠੀਕ ਹੈ, ਤੈਨੂੰ ਸਮਝਾ ਰਿਹਾ ਹੈ। ਆਪ ਦੀ ਜਗ੍ਹਾ ਕਿਸੇ ਨੂੰ ਦੇਣੀ ਨਹੀਂ ਚਾਹੀਦੀ।
ਹਾਂ।
ਤੁਹਾਡੀ ਜਗ੍ਹਾ ਜਾਂਦੀ ਹੈ ਉਸ ਤੋਂ ਬਾਅਦ ਫਿਰ।
ਆਹ ਦੇਖ ਕੇ ਆਈ ਤੇ ਮੈਂ ਉਹਨਾਂ ਨੂੰ ਰਘਵੀਰ ਕੇ ਜਿਹੜੀ ਮੈਂ ਕਹਿ ਰਹੀ ਸੀ।
ਬੱਚਾ ਕਿੰਨੀ ਏਜ ਦਾ ਭਾਈ ਸਾਹਿਬ?
ਬੱਚਾ ਤਾਂ ਜੀ ਇੱਕ ਤਾਂ ਹੈਗਾ ਤ- ਦੋ ਸਾਲ ਦਾ ਬੇਟਾ, ਤਾਂ ਗੁੜੀਆ ਹੈਗੀ ਆ ਮੇਰਾ ਖਿਆਲ ਛੇ- ਅਹ ਪੰਜ ਛੇ ਸਾਲ ਦਾ।
ਉਹ ਤਾਂ ਵੱਡੀ ਆ, ਉਹ ਤਾਂ ਪੰਜ ਸਾਲ ਦੀ ਆ, ਚਾਰ ਪੰਜ, ਚਾਰ ਪੰਜ ਸਾਲ।
ਦੋਵਾਂ ਚ ਫਰਕ ਹੈ ਜੀ। ਤੁਸੀਂ ਦੇਖੋ ਹੁਣ, ਜਾਂ ਤਾਂ ਦੋ ਸਾਲ ਦੇ ਤਾਂ ਸਾਈਕਲ, ਟਰਾਈਸਾਈਕਲ ਲੈ ਲਓ ਕੋਈ।
ਨਹੀਂ, ਛੋਟਾ ਕਿ
ਇੱਕ ਪ੍ਰਾਈਮ ਰੱਖਣਾ ਵਾਪਸ ਕਹਿੰਦਾ ਜੀ ਉਹ ਕੀ ਹੋਇਆ।
ਦੇਖੋ ਲੱਗੀ ਆ।
ਇੱਥੇ ਓਏ
ਅੱਛਾ।
ਇਹ ਹਾਂ, ਇੱਛਰ।
ਛੋਟਾ ਜਿਹਾ ਤਾਂ ਉਹ ਤਾਂ ਬੜਾ ਛੋਟਾ ਜਿਹਾ।
ਤੁਸੀਂ ਦੇਖ ਲਓ ਜੇ ਤਾਂ ਤੁਸੀਂ ਕਿਹਦੇ ਵਾਸਤੇ ਲੈਣਾ, ਉਸੇ ਵਾਸਤੇ ਲੈ ਲਓ ਅਸੀਂ।
ਜਹਾਜ਼ ਓਏ।
ਕੀ ਕਰੇ, ਉਹ ਬਾਹਰ ਨਹੀਂ ਪਏ ਹੁੰਦੇ ਟਰਾਲੀਆਂ ਟਰੈਕਟਰ ਵੀ ਲੱਗੇ ਹੋਏ, ਉਹ ਵੀ ਨਹੀਂ ਦਿਖੇ ਆਪਾਂ ਨੂੰ ਤਾਂ ਰਸਤੇ ਦੇ ਵਿੱਚ।
ਕਿੱਥੇ ਪਏ ਨੇ?
ਨਾ ਵੀ ਰੋਡ ਦੇ ਉੱਤੇ ਨਹੀਂ ਪਏ ਹੁੰਦੇ ਬਣੇ ਬਣਾਏ ਜੀ।
ਉਹ ਨਹੀਂ ਹੈਗੇ ਹੁਣ। ਉੱਥੋਂ ਲੈ ਲਾਂਗੇ ਫਿਰ। ਕਿੱਥੋਂ?
ਜੀ ਆਪਾਂ ਪਟਿਆਲੇ ਆ ਗਏ, ਦੁੱਖ ਨਿਵਾਰਨ ਸਾਹਿਬ ਤੇ ਲਵੇ ਖੜੇ ਆਂਗੇ ਤੇ ਲਾਲ ਬੱਤੀ ਹੋ ਗਈ। ਪੰਜ ਕੁ ਸਕਿੰਟ ਦਾ ਟਾਈਮ ਰਹਿ ਗਿਆ। ਕਿਵੇਂ ਕਰ ਰਿਹਾ ਆਟੋ? ਹੂੰ। ਚਲੋ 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 ਚਲੋ। ਹਰੀ ਹੁਣ ਹੋਈ ਆ ਹਾਲੇ। ਕਾਫੀ ਟਾਈਮ ਹੋ ਗਿਆ। ਹਾਂ, ਇੱਕ ਸੌ ਪੰਤਾਲੀ ਮਿੰਟ ਰਹਿ ਗਏ। ਮਿੰਟ ਨਹੀਂ ਹੁੰਦੇ, ਸਕਿੰਟ ਹੁੰਦੇ ਆ। ਸੈਕਿੰਡ। ਹਾਂਜੀ, ਆ ਗਏ ਹੁਣ ਘਰੇ, ਅੰਦਰ ਚੱਲਦੇ ਆ।
ਹੋਰ ਕੀ ਗੱਲ ਹੈ? ਤਾਂ ਦੋਨਾਂ ਨੇ ਪੱਗਾਂ ਬੰਨੀਆਂ ਤੇ ਤੂੰ ਟੋਪੀ ਪਾਈ ਆ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ।
ਵੀਡੀਓ ਬਣਾ ਕਰਨਾ ਫਿਰ। ਹੋਰ ਠੀਕ ਠਾਕ ਹੈ?
ਹੋਰ ਕਿਵੇਂ?
ਇਹਦਾ ਤੇਰਾ ਪਹਿਲਾਂ ਤਾਂ ਤੇਰਾ ਫਿਰ ਕੰਪੀਟੀਸ਼ਨ ਨਹੀਂ ਕਰਨਾ। ਹੋਰ ਬੈਠੇ। ਹੋਰ ਸੁਣਾ ਵੀ ਕੀ ਹਾਲ?
ਹੁਣ ਵੀਰ ਜੀ ਦਾ ਘਟ ਗਿਆ ਢਿੱਡ, ਤੁਹਾਡਾ ਵੱਧ ਗਿਆ।
ਬਸ ਇਹ ਵਧੀਆ ਦਿੱਤਾ ਸਰਪ੍ਰਾਈਜ਼ ਹੈ।
ਹੈ।
ਮਹਾਂ ਵੀਰ ਜੀ ਦਾ ਢਿੱਡ ਘਟ ਗਿਆ, ਤੁਹਾਡਾ ਵੱਧ ਗਿਆ।
ਹਾਂ, ਵਧੀਆ ਦਿੱਤਾ। ਨੰਬਰਦਾਰ ਸਾਹਿਬ ਕਿੱਦਾਂ ਨੇ?
ਉਹਦਾ ਕਿੱਥੇ ਘਟਿਆ?
ਨਹੀਂ, ਪਹਿਲਾਂ ਨਾਲੋਂ ਬਹੁਤ ਘਟ ਗਿਆ। ਜਦੋਂ ਪਹਿਲਾਂ ਇਹ ਸੀ
ਨਹੀਂ।
ਲੈ ਤੈਨੂੰ ਤਾਂ ਮੇਰੇ ਮਾਂ ਮਿਲ ਗਏ
ਢਿੱਡ ਕਾਫੀ ਜ਼ਿਆਦਾ ਵੱਡਾ ਸੀ।
ਆ ਗੁਰਚੰਦ ਦੇਖੀ ਫੜ
ਸਮਾਣੇ ਤੋਂ ਆਉਂਦੇ ਹੋਏ।
ਕੀ ਲੋੜ ਸੀਗੀ ਇੰਨਾ?
ਲੈ
ਲੈ ਫਿਰ ਕੀ ਕਰਨਾ?
ਉਹ ਤੇਰੀ ਛੋਟਾ ਨੰਬਰਦਾਰ ਭਾਜੀ।
ਲੈ ਵੀ ਐਲੀ ਤੇਰੇ ਵਰਗਾ, ਤੇਰੇ ਵਰਗਾ ਨਵੀਂ। ਇਹ Eli ਐਲੀ ਵਰਗਾ ਨਵੀਂ।
Thank you, thank you ਕਹਿ ਦੋ। Thank you ਤਾਈ ਜੀ।
ਲੈ ਖੋਲੀ ਆਪਾਂ ਆਪਣਾ ਹੈ।
ਕਿਆ ਤਾਈ ਜੀ? ਤਾਈ ਜੀ ਹੈ, ਤਾਈ ਜੀ।
ਤਾਈ ਜੀ ਆ ਜੀ।
ਇਹ ਦੋਨੋਂ ਤਾਇਆ ਜੀ ਨੇ, ਇਹ ਤਾਈ ਜੀ ਹੈ, ਇਹ
Thank you ਮਾਤਾ ਜੀ।
ਨਹੀਂ, ਇਹ
ਜੀਜਾ ਜੀ।
ਜੈ ਮਾਤਾ,
ਕਹਿੰਦੇ thank you ਮਾਤਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਟਰਾਲੀ ਟਰੈਕਟਰ ਗਿਣਿਆ ਨਹੀਂ, ਇਹ ਤਾਂ ਬਸ ਟਰਾਲੀ ਟਰੈਕਟਰ ਲੈਣਾ।
ਆ ਹੁਣ ਲੈ ਮੈਂ ਲੈ ਕੇ ਰੱਖਾਂਗੇ, ਜਾਣ ਤੋਂ ਪਹਿਲਾਂ ਲੈ ਜਾਂਗੇ।
ਜਦੋਂ ਤੁਸੀਂ ਪਿੰਡ ਆਓਗੇ ਉਦੋਂ ਲੈ ਕੇ ਰੱਖਾਂਗੇ।
ਨਹੀਂ ਨਹੀਂ ਬਈ, ਜਗ੍ਹਾ ਰੱਖਿਓ ਬੈਗ 'ਚ।
ਮਾਮੇ ਨੇ ਕਾਰ ਲੈ ਕੇ ਰੱਖੀ ਹੋਈ ਹੈ, ਹਨਾ?
ਉਹ ਆਪਣਾ ਇੱਕ ਉਹਦੇ ਉਹ ਲੈ ਗਿਆ ਤੀ।
ਰਣਜੋਤ ਲੈ ਗਿਆ ਚੱਕ ਕੇ ਰਾਜ ਦਾ ਮੁੰਡਾ।
ਹੋਰ ਲੈ ਕੇ ਰੱਖਾਂਗੇ।
ਲੈ ਲੈ ਕੇ ਤਾਂ ਦੋਨਾਂ ਵਾਸਤੇ ਰੱਖੀ ਸੀ।
ਪਰ ਉਹ ਵੱਡਾ ਟਰੈਕਟਰ ਵੀ ਲੈ ਜਾਂਦੇ ਆ, ਚਲਾ ਕੇ ਲੈ ਜਾਂਦੇ
ਲੈ ਲਿਓ, ਹਾਂ।
ਹਾਂ, ਉਹ ਲੈ ਜਾਓ, ਟਰਾਲੀ ਪਾ ਲਿਓ।
ਨਾਲੇ ਤੁਹਾਡੀ ਟੇਚੀ ਟੂਚੀ ਟਰਾਲੀ ਚ ਆਰਾਮ ਨਾਲ ਜਾਣਗੀ।
ਦੁੱਧ ਇੰਨਾ ਚੱਕ ਲਿਆਏ, ਮੈਂ ਕਿਹਾ ਇੰਨਾ ਦੁੱਧ ਕਿਉਂ ਲੈ ਆਏ ਹੋ?
ਆਸ ਨੇ
ਕਹਿੰਦੇ ਉੱਧਰ ਦੇ ਦਿਓ ਥੋੜਾ ਜਿਹਾ। ਮੈਂ ਕਿਹਾ ਚੱਲ ਵਧੀਆ।
ਲੈ ਦੇਖੀ ਇੱਧਰ, ਉਹ ਡਾਇਰੈਕਟਰ ਸਾਹਿਬ ਦੀ ਮੂਵੀ ਨਾ ਰਹੇ।
ਕੀ ਹੈ ਓਏ? ਕੀ ਆ ਗਿਆ ਗੁਰਸ਼ਾਨ?
Thank you ਕਹਿ ਦੋ, thank you.
ਕਹੀਂ thank you. ਲੈ ਹੁਣ ਆਪ ਚਲਾਊਗਾ।
ਅਨਬਾਕਸਿੰਗ ਕਰਨ ਲੱਗਿਆ ਜੀ ਨਿਊ ਇੰਡੀਆ ਦਾ ਗੁੱਟਾ।
ਗੈਲ ਹੋ ਜਾ। ਉਹ ਗੈਲ ਹੋ।
ਇੱਕ ਉਹਦਾ, ਇੱਕ ਉਹਦਾ।
ਹਾਂ, ਡੋਰ ਦਿਖਾਈ ਸਾਜ ਨਿਊ ਇੰਡੀਆ ਦਾ।
ਉਹ ਬਾਈ ਕੀ ਕਹਿੰਦਾ ਨਾ ਤੂੰ? ਉਹ ਬਾਈ ਇਹ ਕਿੱਥੋਂ ਸਿੱਖਿਆ ਤੂੰ? ਕਰ ਉਹ ਬਾਈ, ਉਹ ਬਾਈ ਕਿੱਧਰ ਜਾਏਗਾ? ਫਿਰ ਚੱਲ ਉਹਨੂੰ ਮੰਗ ਕਰੀਏ ਆਪਾਂ। ਦੇਖੀ ਗੁਰਸ਼ਾਨ, ਆ ਜਾ। ਚਲੋ ਬਾਈ। ਔਰ ਉਹਦੇ ਗੁਰਸ਼ਾਨ, ਮੈਂ ਮੈਂ ਕਿਹਾ ਚੰਗਾ ਫਿਰ ਭਾਈ ਆ ਉਹਦੀ ਗੋਦੀ ਦਾ ਉਹਦੇ ਡੈਡੀ ਤੋਂ ਮਹਾ ਮੈਂ ਇਹਨੂੰ ਵੀ ਮੈਂ ਕਿਹਾ ਵਿੱਚ ਨੂੰ ਪੜਾ ਲੈ ਯਾਰ, ਰੋਊਗਾ ਇਹ। ਗੱਲ ਉਹੀ ਰੋਣ ਲੱਗ ਗਿਆ।
ਅੱਛਾ, ਇਸ਼ੂ ਆਇਆ, ਇਸ਼ੂ ਆਇਆ ਹੈ।
ਹਾਂ, ਗੱਲ ਉਹੀ ਰੋਣ ਲੱਗ ਗਿਆ।
ਅੱਛਾ ਅੱਛਾ।
ਚਲੋ ਜੀ, ਚਲੋ।
ਮੈਂ ਦੇਖ ਲਈ।
ਭਾਈ ਮੇਰਾ ਯੋ
ਹਾਂਜੀ, ਆਪਾਂ ਘਰੇ ਆ ਗਏ ਤੇ ਘਰੇ ਆ ਕੇ ਡੰਗਰਾਂ ਨੂੰ ਮੱਝਾਂ ਨੂੰ ਨਿਬੇੜਤਾ ਕੰਮ, ਧਾਰਾਂ ਧੂਰਾਂ ਕੱਢ ਲਈਆਂ। ਆਹ ਦਿਖਾਉਣੇ ਆ ਤੁਹਾਨੂੰ ਜਿਹੜੇ ਇਹਨਾਂ ਨੂੰ ਬੱਚਿਆਂ ਨੂੰ ਗਿਫਟ ਲੈ ਕੇ ਆਏ ਨੇ ਬਾਹਰੋਂ,
ਇੱਥੇ ਲਾਈਟਾਂ ਲੱਗਦੀਆਂ ਨੇ ਉਹ ਅੱਗੇ ਵਾਲੇ ਚ।
ਦਿਖਾਉਣੇ ਆ ਤੁਹਾਨੂੰ। ਆਹ ਤਾਂ ਸੈੱਲ ਗਲਤ ਚੱਕ ਲਿਆ ਯਾਰ ਤੂੰ, ਆਹ ਸੈੱਲ ਪੈਣਗੇ।
ਠੀਕ ਹੈ ਨਾ ਕਿਹਾ ਉਹਨੇ, ਕਹਾਂ ਚੱਲ ਪੁੱਗੂ ਮੁਕ ਚੱਲ ਕਦੀ ਕੋਲ ਫਿਰ ਵਾਪਸ ਕਰੇ ਆਵਾਂਗੇ।
ਕਿਨੇ? ਸਾਰੀ ਖੋਲ ਲੈ ਇੱਕ ਤਾਂ ਯਾਰ ਆ।
ਚੱਲ ਇੱਕ ਮਿੰਟ, ਤੂੰ ਕਹਿਣਾ ਚੱਲ ਪੂਗੀ ਯਾਰ, ਮੈਂ ਤਾਂ ਨਹੀਂ ਮੰਨਦਾ। ਆਹ ਦਿਖਾਉਣੇ ਆ ਤੁਹਾਨੂੰ ਵੀ ਚਲਾ ਕੇ ਅਸੀਂ ਇਹ।
ਚੱਲ ਬਾਕੀ ਦੇ। ਨਹੀਂ, ਫਿਰ ਟਾਈਮ ਵੀ ਸਾਲਾ ਇਹਦੇ ਨਾਲ ਦਾ ਉਹ ਕੱਢ ਲਾਂਗੇ ਉਹ ਹੀ ਪਾ ਲਾ।
ਨਹੀਂ ਫੇਰ ਗੋਰੇ ਨੂੰ ਵਾਪਸ ਕਰਕੇ ਹੀ ਇਹ
ਜੋ ਨੇ ਕਿਹਾ ਵਾਪਸ ਨਹੀਂ ਹੁੰਦੇ।
ਉਹ ਵੀ ਭੱਜ ਲਈ।
ਬਸ ਚੱਲਦਾ ਹੈ, ਓਕੇ ਰਿਪੋਰਟ।
ਇਹ ਨਹੀਂ ਆਉਣਾ ਹੁੰਦੀ ਆ, ਇਹਦੇ ਨਟ ਖੋਲਣੇ ਪੈਣਗੇ ਜਿਹੜੀ ਗੱਤੇ ਵਾਲੇ, ਆ ਦੇ। ਗੱਤੇ ਵਾਲੇ ਨਟ ਖੋਲਣੇ।
ਲੈ ਬਣਾਈ।
ਮੈਂ ਚਲਾਉਂਗਾ।
ਚੈੱਕ ਕਰ ਲਈਏ ਪੂਰੇ, ਇਹਦੇ ਉੱਤੇ ਕੀ ਚੈੱਕ ਕਰੇਗਾ, ਉਧਰ ਦੇਖਾਂਗੇ।
ਥੱਲੇ ਦਾ
ਥੱਲੇ ਛੱਡ ਦੋ।
ਹਾਂ, ਗੱਡੀ ਓਕੇ ਓਏ। ਹੈ ਲੈ ਸੱਟ ਮਾਰਦਾ ਤਾ ਓਏ, ਲਾਈਟ ਲੂਟ ਨਹੀਂ ਲੱਗਦੀ ਹਨਾ।
ਕਮਾ ਤਾਂ ਇੱਕ ਟਾਇਰ ਤੇ।
ਖੜ ਜਾ, ਲੈ ਹੁਣ ਕਮਾ।
ਹਾਂ, ਮਾਦਾ ਨੀਚੂ ਤੇ ਸਵਾਲ ਬਣ ਗਿਆ ਰੈਡੀ।
ਇਹਦਾ ਕੋਈ ਇਹ ਯਾਰ, ਇਹਨੂੰ ਐ ਕਰ, ਸਿੱਧੀ ਚਲਾਈ। ਘੈਂਟ ਆ ਓਏ, ਸਿੱਧੀ ਤਾਂ ਘੈਂਟ ਲੱਗਦਾ ਮੈਨੂੰ ਤਾਂ ਉਹ ਹੋਰੇ ਕੁਝ ਲੱਗਿਆ ਪਹਿਲਾਂ ਤਾਂ।
ਤਾਂ ਛਾਲ ਚਕਾ, ਛਾਲ ਚਕਾ।
ਚਕਾਉਣੀ ਨਹੀਂ ਆਉਂਦੀ।
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ।
ਇੱਕ ਇੱਧਰਲਾ ਟਾਇਰ ਲਾ, ਇੱਧਰਲਾ।
ਹਾਂਜੀ, ਕਾ ਗੱਡੀ ਜੀ ਆ, ਇਹਨੂੰ ਵੀ ਚਲਾ ਕੇ ਦੇਖਦੇ ਹੁਣ ਇਹ 'ਚ ਸੈੱਲ ਪਾ ਕੇ।
ਦੇਖਾ ਓਏ, ਇਹ ਤਾਂ ਚਾਰਜ ਵਾਲੀ ਐ ਤਾਂ ਓਏ।
ਚਾਰਜ ਵਾਲੀ ਆ।
ਹੂੰ, ਆਹ ਇੱਕ ਸੈੱਲ ਵੀ ਆ ਨਾਲ। ਓਹੋ ਓਏ, ਇਹ ਤਾਂ ਸਿਸਟਮ ਭੈੜਾ ਓਏ।
ਇਹ ਠੀਕ ਵਾਲੇ ਆ ਨਾ
ਹੂੰ, ਖੜ ਜਾ। ਆਤੀ ਓਏ, ਆਹ ਸੈੱਲ ਚਾਰਜ ਹੁੰਦਾ ਬਈ ਇਹ।
ਚਾਰਜ ਵਾਲੇ। ਇਹ ਸਪੈਸ਼ਲ ਚੱਲ ਚਾਹੀਦਾ ਹੋਊਗਾ ਫਿਰ ਇਹ ਹਨਾ।
ਹੂੰ, ਇਹ ਤਾਂ ਤੇਰੀ ਗੱਡੀ ਚਾਰਜ ਵਾਲੀ ਆ ਓਏ।
ਹੈ ਮੇਰੇ ਸੱਟ ਲੱਗੀ। ਚਾਰਜ ਹੁੰਦੀ ਆ ਹੈ।
ਦੇਖਦੇ ਆ।
ਤੈਨੂੰ ਪਤਾ ਮੇਨ ਬੰਦਾ ਮੈਂ, ਹੱਥ ਮਾਰਾ ਤੇ ਮੇਰੇ ਮੇਰੇ ਬੰਦਾ ਪੱਤਾ ਨਹੀਂ ਹਿਲਦਾ। ਮਿਸਤਰੀ ਹੋਰ ਕੁਛ ਨਾ ਕਰਦੀ।
ਚਾਰਜ ਕਰਨੀ ਪਊ ਡੈਡੀ।
ਕਾਹਨੂੰ ਮਿਸਤਰੀ ਦਿਖਾਈ, ਮਿਸਤਰੀ ਮੈਨੂੰ ਦਿਖਾ ਕਿੱਥੋਂ ਤੈਨੂੰ ਹੌਲੀ।
ਡੈਡੀ, ਚਾਰਜ ਕਰਨੀ ਪਊ। ਹਾਂਜੀ, ਹੁਣ ਚਲਾ ਕੇ ਦੇਖਦੇ ਆ ਕਿ ਚਾਰਜ ਕਰਨੀ ਪਊ ਡੈਡੀ, ਕਿ ਹੁੰਦੀ ਆ ਮਾੜੀ ਜਿਹੀ ਹਨਾ। ਓਏ ਵਾਹ,
ਤੂੰ ਵੀ ਕੋਈ
ਇਹਦਾ ਭੱਜਦੀ ਵਾਲੀ ਆ। ਬਾਹਰ ਵੀ ਜਾ ਕੇ ਦੇਖੀ ਡੈਡੀ। ਨਹੀਂ ਨਹੀਂ, ਖੜ ਜਾ, ਖੜ ਜਾ, ਖੜ ਜਾ। ਇੱਧਰ ਵੀ
ਬਾਹਰੇ ਚੱਲ। ਤੂੰ ਦੇਖੀ ਰੂਪੀ ਕਿੱਥੇ ਬੜੀ ਬੈਠੀ ਆ ਯਾਰ ਤੂੰ।
ਆ ਰੌਕਸੀ, ਇਹ ਡਰ ਗਈ ਸੀ ਜਦੋਂ ਮੈਂ ਗੱਡੀ ਚਲਾ ਰਿਹਾ ਸੀਗਾ।
ਤੂੰ ਲੋਕਾਂ ਨੂੰ ਡਰਾਈ ਜਾਂਦਾ ਇਹਨਾਂ ਨੂੰ।
ਆ ਜਾ ਰੌਕਸੀ, ਆ ਜਾ। ਉਹ ਭੱਜ ਗਈ ਬਾਹਰੇ। ਚੱਲ ਬਾਹਰੇ,
ਸਾਰੇ ਇੱਥੇ ਨੂੰ
ਬਾਹਰੇ ਜਾਊਗੀ ਛੋਕਰੀ ਸਿੱਧੀ।
ਸਿੱਧੀ ਭੱਜਦੀ ਆ ਨਾ ਇਹ।
ਰੌਕਸੀ, ਪਰਾਂ ਹੋ ਜਾ। ਆ ਕਰ ਜਾ।
ਆ ਬ੍ਰੇਕ ਆ ਜਾ ਫਿਰ।
ਫੜਦਾ ਹੈ ਨਾ ਫੜਾ, ਮੁੜਦੀ ਨਹੀਂ ਇਹ।
ਇਹਦਾ ਰੇਅਰ ਚੀਜ਼ਾਂ ਨੇ ਆਹ। ਉਹ ਹਫਤਾ ਦਾ ਬਾਅਦ ਨਾਲੇ ਟੁੱਟ ਜੂਗੇ।
ਚੱਲ ਲੜੀ, ਚੱਲ ਨਹੀਂ ਰਹੀ। ਚਲੋ
ਥੱਲੇ ਧਰਗਾ
ਚਲੋ।
ਚੱਲਣੇ ਕੋ ਹਟ ਗਈ, ਬੰਦ ਤਾਂ ਕਰਤੀ ਸੱਚਾ।
ਬੈਟਰੀ ਮੈਂ ਬੰਦ ਨਹੀਂ ਕਰੀ, ਉਹਦੇ ਨਾਲ ਲੱਗੀ ਤਾਂ ਹੋ ਗਈ ਹੁਣ।
ਲੱਗੀ ਐ ਕਿਵੇਂ ਚੱਲਦੀ ਹੈ, ਦਿਖਾਈ ਕਿਹੜੀ।
ਓਏ
ਰੀਡ ਬਹੁਤ ਆ। ਐ ਨਹੀਂ ਐ ਫਿਰ।
ਮੇਰੇ ਨਾਲ ਰੇਸ ਲਾਉਣੀ ਆ ਫਿਰ ਉਹੀ ਫਿਰ ਤਿੰਗੜ ਜਾਣਾ।
ਆਇਆ।
ਉਹਦਾ ਖੜੀ ਵੀ ਹੁੰਦੀ ਆ। ਟੈਕਸੀ ਡਰ ਗਈ ਸੀ। ਹਾਂਜੀ, ਉਮੀਦ ਕਰਦੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਤਾਂ ਜਿਹੜੇ ਜਿਹੜੇ ਵੀਰ ਨਵੇਂ ਆਉਂਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਮਿਲਦੇ ਆ ਕੱਲ੍ਹ ਨੂੰ ਅਗਲੇ ਵਲੌਗ ਦੇ ਵਿੱਚ। ਤਾਂ ਰੱਬ ਰੱਖਾ।